ਇਹਨਾਂ ਪਹਿਲਵਾਨਾਂ ਦੀ ਮਾੜਾ ਜਿਹਾ ਮੇਰਾ ਪਾ ਸਾਥ ਦੇ ਦਿਓ, ਜੇ ਚੁੱਪ ਰਹਿ ਜਾਓ ਨਾ, ਇੱਕ ਮਿੰਟ ਲਈ ਚੁੱਪ।
ਇਹ ਅਗਲੋਰ ਆ ਬਾਈ, ਚੁੱਪ ਨਹੀਂ ਰਹਿਣਾ ਅਸੀਂ ਬਈ। ਲਲਕਾਰਾ ਮਾਰ ਦਿਓ ਜ਼ੋਰ ਦੇ ਨਾਲ। ਕਿਆ ਬਾਤਾਂ ਬਈ।
ਹੈਲੋ,
ਅਸੀਂ ਪੰਜਾਬੀ ਹੁੰਨੇ ਆ, ਪੰਜਾਬੀ ਹੁੰਨੇ ਆ ਰੰਧਾਵੇ, ਪੰਜਾਬੀ ਚੁੱਪ ਨਹੀਂ ਰਹਿ ਸਕਦੇ।
ਮਨੂ, ਲਲਕਾਰਾ ਤਾਂ ਮੈਂ ਸਵੇਰ ਦੇ ਮਰਾਈ ਜਾਣਾ ਸੀ, ਪਰ ਮੈਂ ਜਿਹੜੀ ਗੱਲ ਨੂੰ ਸਾਰਿਆਂ ਨੂੰ ਪਤਾ ਕਿਉਂ। ਇੱਕ ਮਿੰਟ ਬਸ, ਇੱਕ ਮਿੰਟ ਬਸ, ਇਹਦਾ ਵੀ ਆਨੰਦ ਲਈਏ। ਰੋਜ਼ ਹੀ ਬੋਲਦੇ ਹਾਂ ਅਸੀਂ, ਆਹ ਕੁਸ਼ਤੀ ਦਾ ਚੁੱਪ ਕਰਕੇ ਆਨੰਦ ਜੇ ਫੈਸਲਾ ਹੁੰਦਾ ਫਿਰ ਲਲਕਾਰਾ ਵੱਜੂਗਾ ਜਦੋਂ ਫੈਸਲਾ ਹੁੰਦਾ।
ਵਾਹ ਬਈ, ਸ਼ਾਬਾਸ਼ ਸ਼ਾਬਾਸ਼। ਕਿ ਜਿਹੜਾ ਤੀਰ ਨਿਸ਼ਾਨੋਂ ਖੁੰਝ ਜਾਏ, ਜਿਹੜਾ ਤੀਰ ਨਿਸ਼ਾਨੋਂ ਖੁੰਝ ਜਾਏ, ਉਹ ਕਾਹਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜੋ ਪਹਿਲੇ ਕਰਦਾ ਵਾਰ। ਕਿਹੜਾ ਪਹਿਲਾ ਪੁਆਇੰਟ ਲਏਗਾ, ਬਸੰਤ ਜਾਂ ਮੋਨੂ? ਨੌਜਵਾਨੋ, ਸਮਾਂ ਘੱਟ ਹੈ, ਟਾਈਮ ਦੇਖੋ, ਤਜਰਬਾ ਲਾਓ, ਤਾਂ ਮਾਰੋ। ਤਿੰਨ ਸੌ ਪੈਂਹਠ ਦਾ ਹੁੰਦੇ ਐ, ਤਿੰਨ ਸੌ ਪੈਂਹਠ ਦਾ ਭਲਵਾਨੀ ਦੇ ਨੁੰਦਰ ਖਿੱਚੀ ਜਾਂਦੀ ਹੈ, ਨਕਾਲ ਵੱਜਦਾ, ਮੱਛੀ ਗੋਤਾ ਟਾਕ। ਜੇ ਮੈਂ ਦਾ ਗਿਣਾ ਰਾਤ ਪੈ ਜਾਣੀ। ਬੱਲੇ ਬੱਲੇ ਬੱਲੇ, ਨਹੀਂ ਰੀਸਾ ਕਹਿੰਦਾ ਹੱਟ ਪਿੱਛੇ।
ਵਾਕਈ ਧੋਬੀ ਬਟਾਕ ਬਾਹਰਲੀ ਕੰਨੀ ਕਲਾ ਜੰਗ, ਇਹ ਭਲਵਾਨੀ ਦੇ ਦਾ ਆ ਤੇ ਜਿਹੜਾ ਮੌਕੇ ਤੇ ਲੱਗ ਜਾਏ ਉਹਨੂੰ ਦਾਗ ਦਿੰਦੇ, ਧੱਕਾ ਵੀ ਚੱਲ ਜਾਂਦਾ, ਧੱਕਾ ਉਹ ਵੀ ਦਾਈ ਆ। ਲਓ ਮੋਨੂ ਤੇ ਬਸੰਤ ਦੇ ਵਿਚਕਾਰ ਗਰਾਰੀ ਅੜੀ ਆ। ਸਮਾਂ ਪੰਜ ਮਿੰਟ ਦਿੱਤਾ ਜੀ, ਉਹਦੇ ਵਿੱਚੋਂ ਕੁਝ ਸਮਾਂ ਬੀਤ ਗਿਆ, ਤਿੰਨ ਮਿੰਟ ਰਹਿ ਗਏ, ਦੋ ਬੀਤ ਗਏ। ਆਏ ਹਾਏ, ਦੁਨੀਆ ਆਨੰਦ ਲੈ ਰਹੀ ਕੁਸ਼ਤੀ ਦਾ ਆਨੰਦ, ਪੂਰੀ ਦੁਨੀਆ ਦੀਆਂ ਨਿਗਾਹ ਟਿਕੀਆਂ ਹੋਈਆਂ ਅਸਲੇ ਕੁਸ਼ਤੀ।
ਬੱਲੇ ਬੱਲੇ ਬੱਲੇ।
ਹੋ ਗਿਆ ਫੈਸਲਾ ਜੀ, ਹੋ ਗਿਆ ਬਾਈ, ਤਾੜੀ ਮਾਰ ਦਿਓ। ਉਧਰ ਪੁੱਛੋ ਜੀ, ਉਧਰਲੀ ਸਾਈਡ ਭਾਜੀ, ਉਧਰਲੀ ਸਾਈਡ ਮੈਨੂੰ ਤਾਂ ਪਤਾ ਨਹੀਂ, ਉਧਰ ਪੁੱਛੋ। ਠੀਕ ਹੈ ਜੀ। ਜਿਹੜਾ ਅੰਪਾਇਰ ਆ ਉਹ ਵੀ ਪਹਿਲਵਾਨ ਆ ਜੀ, ਭਲਵਾਨ ਨਹੀਂ। ਠੀਕ ਹੈ ਜੀ।
ਵਾਹ ਬਈ, ਹੁਣ ਕਹਿੰਦੇ ਇੱਕ ਨੰਬਰ ਦੀ ਝੰਡੀ।
ਹਾਂਜੀ,
ਕਹਿੰਦੇ ਮੋਨੂ।
ਕਾਕਾ ਕੁਹਾਲੀ ਤੇ ਮੰਨਾ ਬਾੜੋਵਾਲ, ਆ ਸਿਰਾ ਹਾਊ ਸਿਰਾ,
ਬਾੜੋਵਾਲ। ਅੱਤ ਹੋਣੀ ਹੈ ਅੱਤ।
ਬਈ ਜਿਹਨੂੰ ਦਾ ਛੋਟੀ ਰੁਮਾਲੀ ਦੀ ਕੁਸ਼ਤੀ ਵਧੀਆ ਲੱਗੀ ਬਈ ਇੱਕ ਵਾਰੀ ਤਾੜੀ।
ਆ ਹਸਰਾ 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 ਹਸਰਾ। ਹਾਂਜੀ, ਕਾਕਾ ਕੋਹਾਲੀ ਤੇ ਮੰਨਾ ਪਹਿਲਵਾਨ ਬੜਵਾਲ ਆਉਣਗੇ ਜਲਦੀ ਮੇਰੇ ਵੀਰੋ। ਮੰਨਾ ਬੜਵਾਲ ਤੇ ਕੋਹਾਲੀ ਵਾਲਾ ਕਾਕਾ ਆ ਗਿਆ ਮੇਰੇ ਵੀਰੋ, ਕੋਹਾਲੀ ਵਾਲਾ ਕਾਕਾ ਆ ਗਿਆ ਮੇਰੇ ਵੀਰੋ।
ਵਾਹ ਬਈ,
ਅੱਜ ਤੋਂ ਚਾਰ ਸਾਲ ਪਹਿਲੇ ਬਡਲੇ ਦੇ ਛਿੰਝ ਮੇਲੇ ਤੇ ਮੈਂ ਦੇਖਿਆ, ਬਡਲੇ ਦੇ ਛਿੰਝ ਮੇਲੇ ਤੇ ਦੇਖਿਆ ਮੇਰੇ ਵੀਰੋ, ਉਦੋਂ ਤੋਂ ਹੀ ਇੱਕ ਸਕੇਲ ਤੇ ਆ, ਕਈ ਸਾਲ ਦਾ ਤਜਰਬਾ ਤੇ ਪਹਿਲਵਾਨੀ ਦੀ ਦੁਨੀਆ ਦੇ ਵਿੱਚ ਬੱਲੇ ਬੱਲੇ ਆ ਕੋਹਾਲੀ ਖੜੇ ਦੀ। ਪਦਾਰਥ ਭਲਵਾਨ ਦੀਆਂ ਗੱਲਾਂ, ਸਾਬੇ ਭਲਵਾਨ ਦੀਆਂ ਗੱਲਾਂ ਮੇਰੇ ਵੀਰੋ, ਕੋਹਾਲੀ ਵਾਲੇ ਬੱਗੇ ਦੀਆਂ ਗੱਲਾਂ ਮੇਰੇ ਵੀਰੋ। ਕਾਕਾ ਪਹਿਲਵਾਨ ਆ, ਬਿੱਲੀ ਹੁਣੀ ਉਦਾਂ ਹੀ ਬੱਲੇ ਬੱਲੇ ਕਰਾਈ ਜਾਂਦੇ ਰੋਜ਼ ਹੀ ਕੋਹਾਲੀ ਵਾਲੇ ਪ੍ਰਿੰਸ ਦੀ ਗੱਲ। ਤੇ ਭੇੜ ਮੰਨੇ ਭਲਵਾਨ ਨਾਲ ਪੈ ਗਿਆ ਮੇਰੇ ਵੀਰੋ, ਬਾਹਰੋਂ ਦਾ ਮੰਨਾ ਭਲਵਾਨ, ਜਿਹਨੇ ਨੰਗਲ ਬਿਹਾਲਾ ਦੇ ਛਿੰਝ ਮੇਲੇ ਤੇ ਦੋ ਨੰਬਰ ਦੀ ਝੰਡੀ ਤੇ ਉੱਥੇ ਵੀ ਗੱਲ ਟਿਕਾਣੇ ਹੀ ਲਾਤੀ ਸੀ ਮੇਰੇ ਵੀਰੋ। ਪਰ ਕੁਸ਼ਤੀ ਦਾ ਫੈਸਲਾ ਬਰਾਬਰੀ ਤੇ ਰਿਹਾ ਸੀਗਾ, ਪਰ ਜ਼ਿਆਦਾ ਜਿਹੜੀ ਪ੍ਰਾਪਤੀ ਆ ਉਹਦੇ ਵਿੱਚ ਜਿਹੜਾ ਭਾਰੂ ਮੰਨਾ ਪਿਆ ਸੀਗਾ। ਅੱਜ ਕਾਕੇ ਕੋਹਾਲੀ ਵਾਲੇ ਨਾਲ ਭੇੜ ਆ। ਲਓ ਕੋਹਾਲੀ ਵਾਲੇ ਕਾਕੇ ਨਾਲ ਭੇੜ। ਇੰਡੀਆ ਫਨ ਟੀਵੀ ਵਾਲਿਓ, ਵਿਊ ਦੁਨੀਆ ਪਤਾ ਨਹੀਂ ਕਿੱਥੋਂ ਕਿੱਥੋਂ ਦੇਖਦੀ ਹੋਣੀ ਆ, ਕਿੱਥੋਂ ਕਿੱਥੋਂ।
ਵਾਹ। ਇੰਡੀਆ ਫਨ ਟੀਵੀ ਤੇ ਲਾਈਵ ਇਹ ਟੈਲੀਕਾਸਟ ਸਾਡੇ ਪ੍ਰੇਮ ਕੁਮਾਰ ਜੀ ਨੰਗਲ ਵਾਲੇ ਪੂਰੇ ਇਲਾਕੇ ਦੇ ਵਿੱਚ ਛਾਏ ਹੋਏ ਆ ਔਰ ਇੰਨੇ ਮਹਿੰਗੇ ਵੀ ਹੈ ਨਹੀਂ। ਲਾਈਵ ਪ੍ਰੋਗਰਾਮ, ਚਾਹੇ ਵਿਆਹ ਸ਼ਾਦੀ ਕਰਵਾਓ, ਚਾਹੇ ਧਾਰਮਿਕ ਕੰਮ, ਚਾਹੇ ਜਗਰਾਤਾ, ਚਾਹੇ ਛਿੰਝਾਂ ਮੇਲੇ, ਇੰਡੀਆ ਫਨ ਟੀਵੀ ਤੇ ਲਾਈਵ ਹੈ। ਮੈਂ ਇੰਡੀਆ ਫਨ ਟੀਵੀ ਦੀ ਵਾਕਈ ਪੂਰੀ ਚੜਾਈ ਹੈ, ਪੂਰੀ ਚੜਾਈ ਹੈ। ਆਜੋ ਇੱਕ ਫੋਟੋ ਲਈ, ਇੱਕ ਫੋਟੋ ਆਜੋ ਫੌਜੀ ਸਾਹਿਬ, ਸਾਰੇ ਆਜੋ, ਕਿਉਂਕਿ ਚੋਟੀ ਦੇ ਮੱਲ ਹੈ। ਇੱਕ ਯਾਦਗਾਰੀ ਫੋਟੋ ਇਸ ਅਖਾੜੇ ਵਿੱਚ ਹੋਏਗੀ। ਇੱਕ ਪਾਖੇ ਧਰਮਿੰਦਰ ਕਹਿੰਦੇ ਕੁਹਾਲੀ ਹੈ, ਦੂਜੇ ਪਾਖੇ ਕਾਕਾ
ਮੈਂ ਲੱਗਾ ਨਾ ਕੋਈ ਕੰਮ ਕਰ।
ਮੰਨਾ ਬਾੜੋਵਾਲ ਤੇ ਕਾਕਾ ਕੁਹਾਲੀ, ਇਹਨਾਂ ਦਰਮਿਆਨ ਚੋਟੀ ਦੀ ਕੁਸ਼ਤੀ ਹੋਣੀ ਹੈ, ਚੋਟੀ ਦੀ ਕੁਸ਼ਤੀ ਹੋਣੀ ਹੈ ਕਿ ਮੱਲ ਕਹਿੰਦੇ ਸਿਰੇ ਦੇ ਹੈ। ਪਦਾਰਥ ਪਹਿਲਵਾਨ ਦਾ ਅਖਾੜਾ ਕੁਹਾਲੀ, ਜਿੱਥੋਂ ਦਾ ਸ਼ਾਬਾ ਹੋਇਆ, ਜਿੱਥੋਂ ਦਾ ਧਰਮਿੰਦਰ ਹੋਇਆ, ਜਿੱਥੋਂ ਦਾ ਬੱਗਾ ਹੋਇਆ, ਉੱਥੋਂ ਦਾ ਇਹ ਨੌਜਵਾਨ ਕਾਕਾ ਕੁਹਾਲੀ ਹੈ। ਦੂਜੇ ਪਾਸੇ ਨਾਂ ਚੱਲਦਾ ਮੰਨੇ ਬਾੜੋਵਾਲੀਏ ਚੋਂ ਇੱਕ ਨੰਬਰ ਦੀ ਝੰਡੀ ਪੱਟੇਗਾ, ਕਿਹਦਾ ਨਾਂ ਛਪੇਗਾ ਅਖਬਾਰਾਂ ਦੇ ਵਿੱਚ, ਟੀਵੀ ਚੈਨਲਾਂ ਦੇ ਵਿੱਚ ਲਾਈਵ ਇਹ ਛਿੰਝ ਮੇਲਾ ਚੱਲ ਰਿਹਾ ਹੈ। ਜਿਹੜੇ ਸਾਡੇ ਇਸ ਪਿੰਡ ਦੇ ਵੀਰ, ਐਨ ਆਰ ਆਈ ਵੀਰ ਪਰਦੇਸਾਂ 'ਚ ਬੈਠੇ ਹੈ, ਉਹ ਵੀ ਤੱਕ ਰਹੇ ਹੈ। ਇੱਕ ਨੰਬਰ ਦੀ ਝੰਡੀ ਹੈ ਬਈ। ਦਰਸ਼ਕੋ, ਤਾੜੀ ਜ਼ੋਰ ਨਾਲ ਲਾ ਦਿਓ, ਸਾਰੇ ਹੀ ਤਾੜੀ ਲਾ ਦਿਓ।
ਲਓ ਜੀ, ਪ੍ਰਬੰਧਕ ਕਹਿੰਦੇ ਬਈ ਚਾਰੇ ਖਾਨੇ ਚਿੱਤ ਪਿੱਠ ਲੱਗਣੀ ਚਾਹੀਦੀ ਆ, ਫਿਰ ਫੈਸਲਾ ਜੀ। ਪਿੱਠ ਕਹਿੰਦੇ ਲੱਗਣੀ ਚਾਹੀਦੀ ਆ, ਆਰ ਪਾਰ ਦਾ ਫੈਸਲਾ ਚਾਹੀਦਾ। ਜੇ ਤੁਹਾਨੂੰ ਮਨਜ਼ੂਰ ਹੈ ਤਾਂ ਕੀ ਖਿਆਲ ਹੈ ਤਾੜੀ ਲਈ? ਹਾਂ।
ਜਿੱਤ ਜਾਂ ਹਾਰ, ਆਰ ਪਾਰ ਦੀ ਕੁਸ਼ਤੀ। ਲਓ ਆ ਦੇਖੋ ਮੇਰੇ ਵੀਰੋ, ਇਸ ਵੇਲੇ ਛੇ ਵੱਜ ਕੇ ਸੈਂਤੀ ਮਿੰਟ ਹੋ ਗਏ ਆ, ਹਜੇ ਤੱਕ ਰੋਸ਼ਨੀ ਵੀ ਹੈਗੀ ਆ। ਬਹੁਤ ਸਹੀ ਟਾਈਮ ਹੈ ਇਸ ਵੇਲੇ ਜਿਹੜੀ ਕੁਸ਼ਤੀ ਦੀ ਸ਼ੁਰੂਆਤ ਹੋਈ ਆ। ਇਹ ਜਿਹੜੀ ਕੁਸ਼ਤੀ ਦੀ ਸ਼ੁਰੂਆਤ ਹੋਈ ਆ ਅੱਜ ਮੇਰੇ ਵੀਰੋ, ਕਾਲੀ ਕੈਂਚ ਮੰਨਾ ਬਾਹਰੋਵਾਲ, ਵੱਡਾ ਮੱਲ ਪਹਿਲਵਾਨੀ ਦਾ, ਤੇ ਕੁਹਾਲੀ ਵਾਲਾ ਕਾਕਾ ਲਾਲ ਕੈਂਚ ਵਿੱਚ ਆ ਮੇਰੇ ਵੀਰੋ, ਕੁਹਾਲੀ ਅੰਮ੍ਰਿਤਸਰ।
ਬਈ ਕੁਸ਼ਤੀ ਕਹਿੰਦੇ ਸਿਰਾ ਮੈਦਾਨ ਦੇ ਵਿੱਚ ਹੋ ਰਹੀ ਹੈ, ਸਿਰਾ ਹੋ ਰਹੀ ਹੈ। ਬੱਲੇ, ਜਿਹੜਾ ਲਾਲ ਕੰਚ ਵਿੱਚ ਹੈ ਇਹ ਕਾਕਾ, ਦੂਜੇ ਪੱਖ ਮੰਨਾ ਕਹਿੰਦੇ ਬਾੜੇ ਵਾਲੀ ਹੈ। ਕੁਸ਼ਤੀ ਸਿਰਾ, ਕੁਸ਼ਤੀ ਚੋਟੀ ਦੀ। ਬੱਲੇ ਕਿ ਪੇਚੇ ਪੈ ਗਏ ਨਾਲ ਬਗਾਨੇ, ਮੱਲ ਕਹਿੰਦੇ ਦੋਨੋਂ ਸਿਰੇ ਦੇ ਆ, ਦੋਨੋਂ ਸਿਰੇ ਦੇ ਹੈ ਕਿ ਜ਼ੋਰ ਪੂਰਾ ਹੈ, ਜਾਨ ਪੂਰੀ ਹੈ ਕਿ ਮਿਹਨਤ ਕਰਕੇ ਮਸਲ ਬਣਾਏ। ਢੋਲੀ, ਮਿਹਨਤ ਕਰਕੇ ਮਸਲ ਬਣਾਏ ਜੋ ਪੱਥਰ ਤੇ ਲੀਕਾਂ, ਹੁਸਨ ਜਵਾਨੀ ਰੂਪ ਰੰਗ ਦੀਆਂ ਲੋਕੀ ਕਰਨ ਤਾਰੀਫਾਂ। ਹੁੰਦੀ ਖੇਡ ਕੁਸ਼ਤੀ ਦੀ ਗੱਲ, ਉੜਦੀ ਧੂੜ ਅਸਮਾਨੀ। ਪੁੱਟੇ ਵਾਲਿਆ ਜ਼ੋਰ ਲੱਗਦਾ, ਜ਼ੋਰ ਲੱਗਦਾ, ਚੜੀ ਜਵਾਨੀ। ਤਾੜੀ ਲਾ ਦਿਆ ਕਰੋ ਮਾੜੀ ਮਾੜੀ, ਇਹ ਮਾਮਾ ਦੇ ਪੁੱਤਰ ਹੈ, ਜ਼ੋਰ ਲੱਗ ਜਾਂਦਾ। ਡਾਕਟਰ ਸਾਹਿਬ, ਅੱਤ ਹੋਈ ਹੈ ਅੱਤ, ਇਹ ਹੈ ਅਗਲੋਰ। ਜੇ ਮਜ਼ਾ ਆਇਆ ਤਾੜੀ ਜ਼ੋਰ ਨਾਲ ਲਾ ਦਿਓ ਯਾਰ, ਤਾੜੀ ਲਾ ਦਿਆ ਕਰੋ।
Hello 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 hello. ਮੰਨਾ ਪਹਿਲਵਾਨ ਬਾਰੋਬਾਲ ਦੇ ਨਾਲ ਦੇਖਾਂਗੇ ਇਸ ਵੇਲੇ ਕੁਹਾਲੀ ਵਾਲਾ ਕਾਕਾ, ਕੁਹਾਲੀ ਵਾਲਾ ਕਾਕਾ ਕਿ ਪੱਟਾਂ ਦੇ ਨਾਲ ਪੱਟ ਨੇ ਖੰਦੇ, ਡੌਲਿਆਂ ਨੂੰ ਉਹਦੇ ਹੱਥ ਨਹੀਂ ਪੈਂਦੇ। ਕਿਹੜੇ ਪਿੰਡ ਦਾ ਭਲਵਾਨ ਲੋਕੀ ਉਂਗਲਾਂ ਕਰ ਕਰ ਪੁੱਛਦੇ ਆ, ਜਦ ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਹੱਬ ਵਿੱਚ ਖਾੜਿਆਂ ਬੁੱਕਦੇ ਆ, ਵਿੱਚ ਖਾੜਿਆਂ ਬੁੱਕਦੇ ਆ। ਲਓ ਕੁਹਾਲੀ ਵਾਲਾ ਕਾਕਾ ਤੇ ਮੰਨਾ ਪਹਿਲਵਾਨ, ਜ਼ੋਰ ਲੱਗਿਆ ਪਿਆ ਦੋਨਾਂ ਪਹਿਲਵਾਨਾਂ ਦਾ ਕਿ ਮੈਗੀਆਂ ਨਾਲ ਕਿੱਥੋਂ ਪਹਿਲਵਾਨ ਰੱਜਦੇ, ਮਿੱਤਰੋ ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ। ਕਦੇ ਨਾ ਪੜਾਕੂ ਅੱਗੇ ਅੜੇ ਡਿਗਰੀ ਤੇ ਚੋਰਾ ਅੱਗੇ ਅੜਦੇ ਨਾ ਜਿੰਦੇ ਸੋਹਣਿਆ। ਮਾਂ ਦੀ ਜੋ ਛਾਤੀ ਵਿੱਚੋਂ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ। ਬੱਲੇ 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 ਬੱਲੇ। ਇੱਕ ਮਿੰਟ ਸੁਣ, ਦੇਖੀ ਦੇਖੀ ਦੇਖੀ, ਮਾਲਕ ਮਿਹਰ ਕਰੇ, ਪਰਮਾਤਮਾ ਮਿਹਰ ਕਰੇ, ਅਕਾਲ ਪੁਰਖ ਸੱਚੇ ਪਾਤਸ਼ਾਹ ਮਿਹਰ ਕਰੇ ਕਿਸੇ ਵੀ ਭਲਵਾਨ ਦੇ ਜਿਹੜੀ ਆ ਉਹ ਸੱਟ ਨਾ ਲੱਗੇ, ਹੇ ਸੱਚਾ ਪਾਤਸ਼ਾਹ। ਬਾਹਰੋਂ ਨਾ ਬਈ ਅਰਦਾਸ ਕਰੀਏ ਬਾਈ, ਸਾਰੇ ਜਣੇ ਨਾ ਬਾਹਰੋਂ ਬਾਈ, ਇੱਕ ਅੱਧਾ ਵੀ ਰਹੋ। ਅਰਦਾਸ ਕਰੋ ਪ੍ਰਮਾਤਮਾ ਤੇ। ਹਵਾ ਆਉਣ ਦੋ ਯਾਰ ਵੀ ਭਾਈ, ਹਵਾ ਅਗਲਿਆਂ ਦੋ। ਅਰਦਾਸ ਕਰੋ ਪ੍ਰਮਾਤਮਾ ਦੇ ਚਰਨਾਂ 'ਚ ਕਿ ਹੇ ਸੱਚਾ ਪਾਤਸ਼ਾਹ, ਭਲਵਾਨ ਦੇ ਬਾਹਲੀ ਜ਼ਿਆਦਾ ਸੱਟ ਨਾ ਲੱਗੀ ਹੋਵੇ।
ਉਹ ਮਾਲਕ ਅਪਾਰ ਕਿਰਪਾ ਕਰੇ, ਕਿਉਂਕਿ ਮਾਮਾ ਦੇ ਪੁੱਤਰ ਹੈ ਕਿ ਲੱਖ ਦਾਤਾ ਪੀਰ ਕਿਸੇ ਨੂੰ ਤੱਤੀ ਵਾ ਨਾ ਲੱਗੇ, ਕਿਉਂਕਿ ਭਲਵਾਨੀ ਚੀਜ਼ ਹੀ ਐਸੀ ਹੈ, ਤਿਲਕਣਬਾਜੀ ਹੈ। ਅੰਗ ਪੈਰ ਜਦੋਂ ਮੁੜਦਾ ਮਿੰਟ ਵੀ ਨਹੀਂ ਲੱਗਦਾ ਹੈ। ਇਹ ਕੋਈ ਬਹਾਨਾ ਨਹੀਂ, ਇਹ ਸੱਚਾਈ ਹੈ, ਦੁਨੀਆ ਦੇਖ ਰਹੀ ਹੈ। ਦੋਨੋਂ ਮੱਲ ਸਿਰੇ ਦੇ ਹੈ, ਸੱਟ ਚੋਟ ਲੱਗ ਸਕਦੀ ਹੈ ਇਨਸਾਨ ਦੇ, ਪਰ ਮਾਲਕ ਉਹ ਦਾਤਾ ਅਪਾਰ ਕਿਰਪਾ ਕਰੇ।
ਹੇ ਸੱਚਾ ਪਾਤਸ਼ਾਹ, ਅਰਦਾਸ ਕਰੀਏ ਆਪਾਂ ਸਾਰੇ ਹੀ ਕਿ ਭਲਵਾਨ ਦੇ ਜ਼ਿਆਦਾ ਸੱਟ ਨਾ ਲੱਗੇ, ਕਿਉਂਕਿ ਬੜੀ ਮਿਹਨਤ ਕਰਨ ਲਈ, ਸਖਤ ਮਿਹਨਤ ਤੋਂ ਬਾਅਦ ਇੱਕ ਭਲਵਾਨ ਤਿਆਰ ਹੁੰਦਾ। ਕਈ ਸਾਲ ਮਿਹਨਤ ਕਰਨ ਤੋਂ ਬਾਅਦ ਇੱਕ ਪ੍ਰੋਪਰ ਇੱਕ ਨੰਬਰ ਦੀ ਝੰਡੀ ਦੇ ਭਲਵਾਨ, ਉਹ ਪਹਿਲਵਾਨਾਂ ਨੂੰ ਪਤਾ ਕਿੰਨੀ ਮਿਹਨਤ ਕਰਨੀ ਆ ਪੈਂਦੀ ਜਦੋਂ ਇੱਕ ਨੰਬਰ ਦੀ ਝੰਡੀ ਤੱਕ ਪਹੁੰਚਣ ਲਈ। ਸੋ ਸੱਚਾ ਪਾਤਸ਼ਾਹ ਮਿਹਰ ਕਰੀ ਭਲਵਾਨ ਦੇ। ਤੁਹਾਨੂੰ ਵੀ ਪਤਾ ਪੱਟੀ ਵਾਲੇ ਜੱਸੇ ਦੇ ਵੀ ਸੱਟ ਲੱਗੀ ਹੋਈ ਆ ਥੋੜੀ ਜਿਹੀ, ਰੂਬਲ ਖੰਨਾ ਦੀ ਆਹ ਸੀਜ਼ਨ ਚੱਲ ਰਿਹਾ, ਇਹੀ ਦਿਨਾਂ ਦੇ ਵਿੱਚ ਮੇਰੇ ਵੀਰੋ ਇਹਨਾਂ ਪਹਿਲਵਾਨਾਂ ਦੀ ਜਿਹੜੀ ਆ ਉਹ ਮਿਹਨਤ ਹੁੰਦੀ ਆ, ਮਿਹਨਤ ਦਾ ਮੁੱਲ ਪੈਂਦਾ। ਸੋ ਅਰਦਾਸ ਕਰੀਏ ਕਿ ਆਪਾਂ ਮੰਨਾ ਪਹਿਲਵਾਨ ਬਾਹਰੋਂ ਵਾਲ ਬਲ ਦੇ ਬਹੁਤੀ ਜ਼ਿਆਦਾ ਸੱਟ ਨਾ ਲੱਗੀ ਹੋਵੇ, ਬੜੀ ਜ਼ਿਆਦਾ ਨਾ ਸੱਟ ਲੱਗੀ ਹੋਵੇ। ਵਰਿੰਦਰ ਬਾਹਰੋਵਾਲ, ਵਰਿੰਦਰ ਭਲਵਾਨ ਜੀ ਜੇ ਆਵਾਜ਼ ਸੁਣਦੇ ਹੋਣ ਤੇ ਹਾਂਜੀ ਡਾਕਟਰ ਸਾਹਿਬ ਨਾਲ ਸੰਪਰਕ ਕਰਨ ਜੀ। ਹਾਂਜੀ ਭਾਜੀ, ਬੇਨਤੀ ਆ ਮੇਰਾ ਭਰਾ, ਸੋ ਪਲੀਜ਼।
ਹੈਲੋ, ਹਾਂਜੀ ਭਾਜੀ, ਜਿਹੜੇ ਕਮੇਟੀ ਮੈਂਬਰ ਆ ਸਿਰਫ ਉਹੀ ਵਿੱਚ ਰਹਿਣਗੇ, ਬਾਹਰਲਾ ਬੰਦਾ ਕੋਈ ਨਹੀਂ ਆਏਗਾ। ਠੀਕ ਹੈ ਜੀ? ਉਹ ਵਿਚਾਰੇ ਨੂੰ ਸਾਹ ਵੀ ਆਉਣ ਦਿਓ ਮਾੜਾ ਮੋਟਾ, ਤੁਸੀਂ ਤੇ ਹਵਾ ਹੀ ਰੋਕ ਲਈ ਚਾਰੇ ਪਾਸਿਓਂ। ਠੀਕ ਹੈ। ਗੋਲਡੀ, ਗੋਲਡੀ ਆ ਜਾਵੇ ਜਿੱਥੇ ਆਵਾਜ਼ ਸੁਣਦਾ, ਇੱਧਰ ਆ।
ਬਰਫ਼ ਲੈ ਕੇ ਆ ਦਿਓ, ਸਾਡੇ ਘਰੋਂ ਲੈਣ ਦਾ ਡੂੰਗਾ ਗੱਡੀ ਨੱਠ ਕੇ ਜਾ, ਛੇਤੀ ਜਾ, ਛੇਤੀ ਜਾ ਕੇ ਲੈ ਆ। ਚਾਬੀ ਇਹ ਮੋਟਰਸਾਈਕਲ ਹੋਰ ਲੈ ਜਾ ਕੋਈ ਦਾ, ਇਹਦੇ ਕੋਲ ਹੈ ਚਾਬੀ ਦਾ ਸਵੇਰ ਦੀ। ਲੈ ਫੜ, ਬਰਫ਼ ਲੈ ਆ ਡੂੰਗਾ। ਉਹ ਯਾਰ ਫਿਰ ਮੈਂ ਕੋ ਬੋਲ ਦਿੱਤਾ ਤਾਂ ਫਿਰ ਤੁਸੀਂ ਕਹਿਣਾ ਖਰਾ ਜਾਣ ਕੇ ਬੋਲਦਾ ਇਹ। ਬਰਫ਼ ਭੇਜਿਆ, ਭਾਜੀ ਪੱਖਾ ਚੱਲਦਾ ਪਿਆ ਇਹ,
ਥੋੜਾ ਹਵਾ ਲੱਗੇ ਲਿਓ, ਕੋਈ ਨਹੀਂ,
ਉੱਧਰ ਲਾ ਕੇ ਜਾਣਾ ਭਲਵਾਨ ਮਾੜਾ ਜਿਹਾ ਲਾਣਾ, ਖੋਲ ਦੇ ਯਾਰ। ਹੈਲੋ, ਹਾਂਜੀ ਭਾਜੀ, ਬਾਹਰੋਂ ਨਾ ਯਾਰ ਵੀ ਮੇਰਾ ਪਲੀਜ਼ ਹੈ, ਠੀਕ ਹੈ, ਬਾਹਰੋਂ ਨਾ ਹੋ ਯਾਰ ਮੇਰਾ ਭਾਜੀ, ਉਹਨੂੰ ਸਾਹ ਸੂਹ ਤੇ ਆਉਣ ਦੇ, ਤੁਸੀਂ ਚਾਰੋਂ ਪਾਸੇ ਤੇ ਹਵਾ ਰੋਕ ਲਈ ਯਾਰ, ਕਮੇਟੀ ਮੈਂਬਰ ਹੀ ਰਹਿਣਗੇ ਵਿੱਚ। ਭਾਜੀ ਭੇਜਿਆ ਭਾਜੀ ਮੁੰਡਾ ਬਰਫ਼ ਨੂੰ ਭੇਜਿਆ।
ਕਿਤੇ ਹਰ ਕੁਰਕ ਵੱਜੀ ਇੱਥੇ ਲਾ ਦੇ ਯਾਰ।
ਉਧਰ ਨੂੰ ਲੀਡ ਲਾ, ਪੁੱਜ ਕਿੱਥੋਂ ਕੁ ਜਾਂਦੀ
ਇਹ ਮੇਰਾ ਭਰਾ। ਬੰਦ ਕਰੋ ਯਾਰ, ਡਾਕਟਰ ਸਾਹਿਬ।
ਕੁਛ
ਇਹਨੂੰ ਹਸਪੀਟਲ ਭੇਜ ਦੋ, ਪ੍ਰੋਬਲਮ ਜ਼ਿਆਦਾ ਹੈ ਉਹਦੀ ਯਾਰ। ਪਸਲੀ ਥੱਲੇ ਪੱਕੀ ਜਗ੍ਹਾ ਵੱਜੀ ਉਹਦੀ,
ਜ਼ੋਰ ਦੀ ਵੱਜਾ ਯਾਰ, ਸੱਟ ਜ਼ਿਆਦਾ।
ਕਿਉਂਕਿ ਉਹ ਮਾਲਕ ਨਾ ਕਰੇ ਕਿਸੇ ਨੂੰ ਸੱਟ ਚੋਟ ਆਏ। ਇਹ ਮਾਮਾ ਦੇ ਪੁੱਤਰ ਹੈ, ਜਿਉਂਦੇ ਵਸਦੇ ਰਹਿਣ।
ਹੈਲੋ ਗੋਲਡੀ, ਜੇ ਤੂੰ ਆਵਾਜ਼ ਸੁਣਦਾ ਮੇਰਾ ਵੀਰ, ਜਲਦ ਤੋਂ ਜਲਦ ਬਰਫ਼ ਲੈ ਕੇ ਆ ਜਾ, ਠੀਕ ਹੈ ਜੀ। ਭਾਜੀ ਗੱਡੀ ਹੈਗੀ ਆ, ਗੱਡੀ ਹੈਗੀ, ਪੁੱਛ ਲਓ। ਮੇਰੇ ਵਾਲੀ ਘਰ ਹੈ, ਲਿਆਵਾਂ ਨਾ ਕੀ ਇਹਦਾ। ਹਾਂਜੀ, ਮੰਨਾ ਬਾਰਵਾਲ ਦੇ ਨਾਲ ਜਿਹੜੇ ਭਲਵਾਨ ਆਏ ਭਾਜੀ, ਗੱਡੀ ਲਿਆਂਦੀ ਹੈ ਤੇ ਲੈ ਆਓ ਭਾਜੀ, ਠੀਕ ਹੈ ਜੀ। ਹਾਂਜੀ, ਗੱਡੀ ਖਾੜੇ 'ਚ ਲਿਆਓ, ਕੋਈ ਨਹੀਂ, ਆਪਾਂ ਇਧਰੋਂ ਰਾਹ ਖਾਲੀ ਕਰ ਦਈਏ ਭਾਜੀ ਥੋੜਾ ਜਿਹਾ, ਗੱਡੀ ਆਉਣ ਦਿਓ। ਬਰਾਬਰ।
ਓਏ ਇਹਨੂੰ ਕੱਢ ਯਾਰ ਮਾੜਾ ਜਿਹਾ।
ਭਾਜੀ ਆਪਾਂ ਭੀੜ ਨਾ ਪਾਈਏ ਯਾਰ, ਭੀੜ ਪਾ ਕੇ ਕੋਈ ਫਾਇਦਾ ਤੇ ਹੈ ਨਹੀਂਗਾ, ਨਾ ਆਪਾਂ ਨੂੰ ਕਿਸੇ ਨੇ ਦਵਾਈ ਦੇਣੀ ਹੈ ਸਾਡੇ ਚੋਂ ਕਿਸੇ ਨੇ ਉਹਨੂੰ ਵਿਚਾਰੇ ਨੂੰ, ਆਪਾਂ ਹਵਾ ਤੇ ਨਾ ਰੋਕੀਏ। ਚੱਲ ਜਾਓ ਮੇਰਾ ਭਾਜੀ, ਠੀਕ ਹੈ।
ਇਹ ਲੈਣੀ ਭਾਜੀ, ਕਿਹੜੀ ਵਾਲਾ ਲੈਣੇ ਨਾ ਹੁਣ ਕੁਲਫੀ ਵਾਲੇ।
ਸੋਚ ਸਮਝ ਕੇ ਮਾਰਿਓ, ਸੀਟੀ ਬੰਦੇ ਦਾ ਪੁੱਤ ਬਣਾ ਦਿੰਦੀ। ਤਾੜੀ ਲਾ ਦਿਓ।
ਦਾ ਫੈਸਲਾ ਚਾਹੀਦਾ। ਜੇ ਤੁਹਾਨੂੰ ਮਨਜ਼ੂਰ ਹੈ ਤਾਂ ਕੀ ਖਿਆਲ ਹੈ ਤਾੜੀ ਲਈ? ਹਾਂ, ਜਿੱਤ ਜਾਂ ਹਾਰ, ਆਰ ਪਾਰ ਦੀ ਕੁਸ਼ਤੀ। ਲਓ ਆ ਦੇਖੋ ਮੇਰੇ ਵੀਰੋ, ਇਸ ਵੇਲੇ ਛੇ ਵੱਜ ਕੇ ਸੈਂਤੀ ਮਿੰਟ ਹੋ ਗਏ ਆ, ਹਜੇ ਤੱਕ ਰੋਸ਼ਨੀ ਵੀ ਹੈਗੀ ਆ। ਬਹੁਤ ਸਹੀ ਟਾਈਮ ਹੈ ਇਸ ਵੇਲੇ ਜਿਹੜੀ ਕੁਸ਼ਤੀ ਦੀ ਸ਼ੁਰੂਆਤ ਹੋਈ ਆ। ਇਹ ਜਿਹੜੀ ਕੁਸ਼ਤੀ ਦੀ ਸ਼ੁਰੂਆਤ ਹੋਈ ਆ ਅੱਜ ਮੇਰੇ ਵੀਰੋ, ਕਾਲੀ ਕੈਂਚ ਮੰਨਾ ਬਾਹਰੋਵਾਲ, ਵੱਡਾ ਮੱਲ ਪਹਿਲਵਾਨੀ ਦਾ, ਤੇ ਕੁਹਾਲੀ ਵਾਲਾ ਕਾਕਾ ਲਾਲ ਕੈਂਚ ਵਿੱਚ ਆ ਮੇਰੇ ਵੀਰੋ, ਕੁਹਾਲੀ ਅੰਮ੍ਰਿਤਸਰ।
ਜ਼ਿਲ੍ਹੇ ਦਾ। Hello
ਬਈ ਕੁਸ਼ਤੀ ਕਹਿੰਦੇ ਸਿਰਾ ਮੈਦਾਨ ਦੇ ਵਿੱਚ ਹੋ ਰਹੀ ਹੈ, ਸਿਰਾ ਹੋ ਰਹੀ ਹੈ। ਬੱਲੇ ਜਿਹੜਾ ਲਾਲਗੰਜ ਵਿੱਚ ਹੈ, ਇਹ ਕਾਕਾ ਦੂਜੇ ਪੱਖ ਮੰਨਾ ਕਹਿੰਦੇ ਬਾੜੇ ਵਾਲੀ ਹੈ। ਕੁਸ਼ਤੀ ਸਿਰਾ, ਕੁਸ਼ਤੀ ਚੋਟੀ ਦੀ। ਬੱਲੇ ਕਿ ਪੇਚੇ ਪੈ ਗਏ ਨਾਲ ਬਗਾਨੇ, ਮੱਲ ਕਹਿੰਦੇ ਦੋਨੋਂ ਸਿਰੇ ਦੇ ਆ, ਦੋਨੋਂ ਸਿਰੇ ਦੇ ਹੈ। ਕਿ ਜ਼ੋਰ ਪੂਰਾ, ਜਾਨ ਪੂਰੀ ਹੈ, ਕਿ ਮਿਹਨਤ ਕਰਕੇ ਮਸਲ ਬਣਾਏ ਢੋਲੀ, ਮਿਹਨਤ ਕਰਕੇ ਮਸਲ ਬਣਾਏ ਜੋ ਪੱਥਰ ਤੇ ਲੀਕਾਂ, ਹੁਸਨ ਜਵਾਨੀ ਰੂਪ ਰੰਗ ਦੀਆਂ ਲੋਕੀ ਕਰਨ ਤਾਰੀਫਾਂ। ਹੁੰਦੀ ਖੇਡ ਕੁਸ਼ਤੀ ਦੀ ਗੱਲ ਉੜਦੀ ਧੂੜ ਅਸਮਾਨੀ। ਪੁੱਟੇ ਵਾਲਿਆ ਜ਼ੋਰ ਲੱਗਦਾ, ਜ਼ੋਰ ਲੱਗਦਾ, ਚੜੀ ਜਵਾਨੀ। ਤਾੜੀ ਲਾ ਦਿਆ ਕਰੋ ਮਾੜੀ ਮਾੜੀ, ਇਹ ਮਾਮਾ ਦੇ ਪੁੱਤਰ ਹੈ, ਜ਼ੋਰ ਲੱਗ ਜਾਂਦਾ। ਡਾਕਟਰ ਸਾਹਿਬ ਅੱਤ ਹੋਈ ਹੈ, ਅੱਤ। ਇਹ ਹੈ ਅਗਲੋਰ। ਜੇ ਮਜ਼ਾ ਆਇਆ ਤਾੜੀ ਜ਼ੋਰ ਨਾਲ ਲਾ ਦਿਓ ਯਾਰ, ਤਾੜੀ ਲਾ ਦਿਆ ਕਰੋ।
Hello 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 hello. ਮੰਨਾ ਪਹਿਲਵਾਨ ਬਾਰੋਬਾਲ ਦੇ ਨਾਲ ਦੇਖਾਂਗੇ ਇਸ ਵੇਲੇ ਕੁਹਾਲੀ ਵਾਲਾ ਕਾਕਾ, ਕੁਹਾਲੀ ਵਾਲਾ ਕਾਕਾ ਕਿ ਪੱਟਾਂ ਦੇ ਨਾਲ ਪੱਟ ਨੇ ਖੰਦੇ, ਡੌਲਿਆਂ ਨੂੰ ਇਹਦੇ ਹੱਥ ਨਹੀਂ ਪੈਂਦੇ। ਕਿਹੜੇ ਪਿੰਡ ਦਾ ਭਲਵਾਨ ਲੋਕੀ ਉਂਗਲਾਂ ਕਰ ਕਰ ਪੁੱਛਦੇ ਆ, ਜਦ ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਹੱਬ ਵਿੱਚ ਖਾੜਿਆਂ ਬੁੱਕਦੇ ਆ, ਵਿੱਚ ਖਾੜਿਆਂ ਬੁੱਕਦੇ ਆ। ਲਓ ਕੁਹਾਲੀ ਵਾਲਾ ਕਾਕਾ ਤੇ ਮੰਨਾ ਪਹਿਲਵਾਨ, ਜ਼ੋਰ ਲੱਗਿਆ ਪਿਆ ਦੋਨਾਂ ਪਹਿਲਵਾਨਾਂ ਦਾ ਕਿ ਮੈਗੀਆਂ ਨਾਲ ਕਿੱਥੋਂ ਪਹਿਲਵਾਨ ਰੱਜਦੇ, ਮਿੱਤਰੋ ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ। ਕਦੇ ਨਾ ਪੜਾਕੂ ਅੱਗੇ ਅੜੇ ਡਿਗਰੀ ਤੇ ਚੋਰਾਂ ਅੱਗੇ ਅੜਦੇ ਨਾ ਜਿੰਦੇ ਸੋਹਣਿਆ। ਮਾਂ ਦੀ ਜੋ ਛਾਤੀ ਵਿੱਚੋਂ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ। ਬੱਲੇ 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 ਬੱਲੇ। ਇੱਕ ਮਿੰਟ ਸੁਣ, ਦੇਖੋ ਦੇਖੀ ਦੇਖੀ, ਮਾਲਕ ਮਿਹਰ ਕਰੇ, ਪਰਮਾਤਮਾ ਮਿਹਰ ਕਰੇ, ਅਕਾਲ ਪੁਰਖ ਸੱਚੇ ਪਾਤਸ਼ਾਹ ਮਿਹਰ ਕਰੇ, ਕਿਸੇ ਵੀ ਭਲਵਾਨ ਦੇ ਜਿਹੜੀ ਆ ਉਹ ਸੱਟ ਨਾ ਲੱਗੇ। ਹੇ ਸੱਚਾ ਪਾਤਸ਼ਾਹ, ਬਾਹਰੋਂ ਨਾ ਬਈ ਅਰਦਾਸ ਕਰੀਏ ਬਾਈ, ਸਾਰੇ ਜਣੇ ਨਾ ਬਾਹਰੋਂ ਬਾਈ, ਇੱਕ ਅੱਧਾ ਵੀ ਦੇ ਅਰਦਾਸ ਕਰੋ ਪਰਮਾਤਮਾ ਤੇ। ਹਵਾ ਆਉਣ ਦੋ ਯਾਰ ਨੂੰ ਭਾਈ, ਹਵਾ ਅਗਲਿਆਂ ਦੋ। ਅਰਦਾਸ ਕਰੋ ਪਰਮਾਤਮਾ ਦੇ ਚਰਨਾਂ 'ਚ ਕਿ ਹੇ ਸੱਚਾ ਪਾਤਸ਼ਾਹ, ਭਲਵਾਨ ਦੇ ਬਾਹਲੀ ਜ਼ਿਆਦਾ ਸੱਟ ਨਾ ਲੱਗੀ ਹੋਵੇ।
ਉਹ ਮਾਲਕ ਅਪਾਰ ਕਿਰਪਾ ਕਰੇ, ਕਿਉਂਕਿ ਮਾਮਾ ਦੇ ਪੁੱਤਰ ਹੈ ਕਿ ਲੱਖ ਦਾਤਾ ਪੀਰ ਕਿਸੇ ਨੂੰ ਤੱਤੀ ਵਾ ਨਾ ਲੱਗੇ, ਕਿਉਂਕਿ ਭਲਵਾਨੀ ਚੀਜ਼ ਹੀ ਐਸੀ ਹੈ, ਤਿਲਕਣਬਾਜੀ ਹੈ। ਅੰਗ ਪੈਰ ਜਦੋਂ ਮੁੜਦਾ ਮਿੰਟ ਵੀ ਨਹੀਂ ਲੱਗਦਾ ਹੈ। ਇਹ ਕੋਈ ਬਹਾਨਾ ਨਹੀਂ, ਇਹ ਸੱਚਾਈ ਹੈ, ਦੁਨੀਆ ਦੇਖ ਰਹੀ ਹੈ। ਦੋਨੋਂ ਮੱਲ ਸਿਰੇ ਦੇ ਹੈ, ਸੱਟ ਚੋਟ ਲੱਗ ਸਕਦੀ ਹੈ ਇਨਸਾਨ ਦੇ, ਪਰ ਮਾਲਕ ਕੋ ਦਾਤਾ ਅਪਾਰ ਕਿਰਪਾ ਕਰੇ।
ਹੇ ਸੱਚਾ ਪਾਤਸ਼ਾਹ, ਅਰਦਾਸ ਕਰੀਏ ਆਪਾਂ ਸਾਰੇ ਹੀ ਕਿ ਭਲਵਾਨ ਤੇ ਜ਼ਿਆਦਾ ਸੱਟ ਨਾ ਲੱਗੇ, ਕਿਉਂਕਿ ਬੜੀ ਮਿਹਨਤ ਕਰਨ ਲਈ ਸਖਤ ਮਿਹਨਤ ਤੋਂ ਬਾਅਦ ਇੱਕ ਭਲਵਾਨ ਤਿਆਰ ਹੁੰਦਾ। ਕਈ ਸਾਲ ਮਿਹਨਤ ਕਰਨ ਤੋਂ ਬਾਅਦ ਇੱਕ ਪ੍ਰੋਪਰ ਇੱਕ ਨੰਬਰ ਦੀ ਝੰਡੀ ਦੇ ਭਲਵਾਨ, ਉਹ ਪਹਿਲਵਾਨਾਂ ਨੂੰ ਪਤਾ ਕਿੰਨੀ ਮਿਹਨਤ ਕਰਨੀ ਆ ਪੈਂਦੀ ਜਦੋਂ ਇੱਕ ਨੰਬਰ ਦੀ ਝੰਡੀ ਤੱਕ ਪਹੁੰਚਣ ਲਈ। ਸੋ ਸੱਚਾ ਪਾਤਸ਼ਾਹ ਮਿਹਰ ਕਰੀ ਭਲਵਾਨ ਦੇ। ਤੁਹਾਨੂੰ ਵੀ ਪਤਾ ਪੱਟੀ ਵਾਲੇ ਜੱਸੇ ਦੇ ਵੀ ਸੱਟ ਲੱਗੀ ਹੋਈ ਆ ਥੋੜੀ ਜਿਹੀ, ਰੂਬਲ ਖੰਨਾ ਦੀ ਆਹ ਸੀਜ਼ਨ ਚੱਲ ਰਿਹਾ, ਇਹ ਦਿਨਾਂ ਦੇ ਵਿੱਚ ਮੇਰੇ ਵੀਰੋ ਇਹਨਾਂ ਪਹਿਲਵਾਨਾਂ ਦੀ ਜਿਹੜੀ ਆ ਉਹ ਮਿਹਨਤ ਹੁੰਦੀ ਆ, ਮਿਹਨਤ ਦਾ ਮੁੱਲ ਪੈਂਦਾ। ਸੋ ਅਰਦਾਸ ਕਰੀਏ ਕਿ ਆਪਾਂ ਮੰਨਾ ਪਹਿਲਵਾਨ ਬਾਹਰੋਂ ਵਾਲੇ ਦੇ ਬਹੁਤੀ ਜ਼ਿਆਦਾ ਸੱਟ ਨਾ ਲੱਗੀ ਹੋਵੇ, ਬਾਹਲੀ ਜ਼ਿਆਦਾ ਨਾ ਸੱਟ ਲੱਗੀ ਹੋਵੇ। ਵਰਿੰਦਰ ਬਾਹਰੋਵਾਲ, ਵਰਿੰਦਰ ਭਲਵਾਨ ਜੀ ਜੇ ਆਵਾਜ਼ ਸੁਣਦੇ ਹੋਣ ਤੇ ਹਾਂਜੀ ਡਾਕਟਰ ਸਾਹਿਬ ਨਾਲ ਸੰਪਰਕ ਕਰਨ ਜੀ। ਹਾਂਜੀ ਭਾਜੀ, ਬੇਨਤੀ ਆ ਮੇਰਾ ਭਰਾ, ਸੋ ਪਲੀਜ਼।
ਹੈਲੋ, ਹਾਂਜੀ ਭਾਜੀ, ਜਿਹੜੇ ਕਮੇਟੀ ਮੈਂਬਰ ਆ ਸਿਰਫ ਉਹੀ ਵਿੱਚ ਰਹਿਣਗੇ, ਬਾਹਰਲਾ ਬੰਦਾ ਕੋਈ ਨਹੀਂ ਆਏਗਾ, ਠੀਕ ਹੈ ਜੀ? ਉਹ ਵਿਚਾਰੇ ਨੂੰ ਸਾਹ ਵੀ ਆਉਣ ਦਿਓ ਮਾੜਾ ਮੋਟਾ, ਤੁਸੀਂ ਤੇ ਹਵਾ ਹੀ ਰੋਕ ਲਈ ਚਾਰੇ ਪਾਸਿਓਂ। ਠੀਕ ਹੈ। ਗੋਲਡੀ, ਗੋਲਡੀ ਆ ਜਾਵੇ ਜਿੱਥੇ ਆਵਾਜ਼ ਸੁਣਦਾ, ਇੱਧਰ ਆ। ਬਰਫ ਲੈ ਕੇ ਆ ਦਿਓ, ਸਾਡੇ ਘਰੋਂ ਲੈਣ ਦਾ ਡੂੰਗਾ ਗੱਡੀ ਹੈ। ਨੱਠ ਕੇ ਜਾ, ਛੇਤੀ ਜਾ, ਛੇਤੀ ਜਾ ਕੇ ਲੈ ਆ। ਚਾਬੀ ਇਹ ਮੋਟਰਸਾਈਕਲ ਹੋਰ ਲੈ ਜਾ ਕੋਈ ਦਾ, ਇਹਦੇ ਕੋਲ ਹੈ ਚਾਬੀ ਦਾ ਸਫੇਦ ਦੀ। ਲੈ ਫੜ, ਬਰਫ ਲੈ ਆ ਡੂੰਗਾ।